ਆਪਾਂ ਜ਼ਿਆਦਾ ਦੁਖੀ ਪਤਾ ਕਿਉਂ ਆ? ਦੁਨੀਆ ਵੱਲ ਦੇਖੀ ਜਾਂਦੇ ਆ, ਉਹ ਕੀ ਕਹੇਗਾ ਜੀ, ਉਹ ਕੀ ਕਹੇਗਾ, ਉਹ ਕੀ ਕਹੇਗਾ। 50 ਸਾਲ ਤੱਕ ਬੰਦਾ ਇਹ ਸੋਚਦਾ ਵੀ ਦੁਨੀਆ ਕੀ ਕਹੇਗੀ। 50 ਸਾਲ ਤੋਂ ਬਾਅਦ ਬੰਦਾ ਸੋਚਦਾ ਯਾਰ ਮੇਰੇ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ। ਦੁਨੀਆ ਬਾਰੇ ਸੋਚਣਾ ਛੱਡ ਕੇ ਨਾ ਰੱਬ ਬਾਰੇ ਸੋਚਣਾ ਸ਼ੁਰੂ ਕਰੋ।
ਸਤਿ
ਭਰਾ ਨਾਲ ਪਿਆਰ ਕੀਤਾ, ਭੈਣ ਨਾਲ ਪਿਆਰ ਕੀਤਾ, ਹਾਂਜੀ, ਰਿਸ਼ਤੇਦਾਰਾਂ ਨਾਲ ਪਿਆਰ ਪਾਇਆ। ਜਿਹਦੇ ਨਾਲ ਪਿਆਰ ਪਾਉਣਾ ਸੀ ਉਹਦੇ ਨਾਲ ਨਹੀਂ ਪਾਇਆ। ਜਿਹਦੇ ਨਾਲ ਪਿਆਰ ਪਾਉਣਾ ਚਾਹੀਦਾ ਸੀ ਨਾ, ਜਿਹਨੇ ਪਾਲਕੀ ਭੇਜਣੀ ਹੈ ਜਾਂ ਜਿਹਨੇ
ਜੀ।
ਅਖੀਰ ਦੇ ਟਾਈਮ ਜਮਦੂਤਾਂ ਤੋਂ ਛਡਾਉਣਾ, ਉਹਦੇ ਨਾਲ ਪਿਆਰ ਨਹੀਂ ਪਾਇਆ। ਆਪਾਂ ਪਿਆਰ ਉਹਦੇ ਨਾਲ, ਦੁਨੀਆ ਨਾਲ ਪਿਆਰ ਪਾਈ ਬੈਠੇ ਹਾਂ। ਗੱਲ ਇਹ ਸਮਝਣ ਦੀ ਹੈ,
ਸੱਚਮੁੱਚ।
ਜਿਤਨਾ ਪਰਮਾਤਮਾ ਨਾਲ ਪਿਆਰ ਹੋ ਗਿਆ ਨਾ, ਪਰਮਾਤਮਾ ਤਾਂ ਕਹਿੰਦੇ ਵੀ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਚੱਲੇ।
ਜੀ।
ਆਪਾਂ ਇੱਕ ਕਦਮ ਵੀ ਪੁੱਟਦੇ ਆ ਨਾ ਤਾਂ ਕਰੋੜਾਂ ਕਦਮ ਮਹਾਰਾਜ ਅੱਗੇ ਹੋ ਕੇ ਲੈਂਦੇ। ਫਿਰ।